ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਲੈ ਕੇ ਆਏ ਵੀਰੇ ਫੋਰਡ ਛੱਤੀ ਤੀਹ। ਬੜੇ ਵੀਰਾਂ ਦੀ ਮੰਗ ਰਹਿੰਦੀ ਆਪਣੇ ਚੈਨਲ ਤੇ ਫੋਰਡ ਦੀ ਛੱਤੀ ਤੀਹ ਦੀ। ਪੁਰਾਣੇ ਮਾਡਲ ਜਿਵੇਂ ਆ ਚੌਰਸ ਮਰਗਾਟਾਂ ਵਾਲਾ ਦੋ ਹਜ਼ਾਰ ਮਾਡਲ ਦੀ। ਇਹ ਟਰੈਕਟਰ ਵੀਰੇ ਦੋ ਹਜ਼ਾਰ ਮਾਡਲ ਹੈ, ਸਾਰਾ ਜੈਨੂਅਨ ਟਰੈਕਟਰ ਹੈ। ਜਿੰਨੀ ਕੁ ਜਾਣਕਾਰੀ ਹੋਊ ਸਹੀ ਹੋਊ। ਤੇ ਮੂਰਲੇ ਵਾ ਬੰਪਰ ਤੇ ਤਾਂ ਪੇਂਟ ਜਿਹਾ ਹੈਗਾ, ਬਾਕੀ ਜੈਨੂਅਨ ਹੈ। ਆ ਥੋੜ੍ਹੀ ਧੁੱਪ ਪੈਂਦੀ ਹੈ, ਉਹਦੇ ਕਰਕੇ ਵੀਡੀਓ 'ਚ ਤੁਹਾਨੂੰ ਸਾਫ਼ ਨਾ ਦਿਖੇ, ਉਹ ਗੱਲ ਵੱਖਰੀ ਹੈ, ਪਰ ਟਰੈਕਟਰ ਚੰਗਾ ਹੈ। ਦੋ ਹਜ਼ਾਰ ਮਾਡਲ ਹੈ, ਪੰਜਾਬ ਦਾ ਨੰਬਰ ਹੈ। ਅਗਲੇ ਟਾਇਰ ਹੈਗੇ ਮੇਰੇ ਸੀਐਟ ਦੇ, ਸੱਤਰ ਕੁ ਪੈਸੇ ਟਾਇਰ ਨੇ, ਸੀਐਟ ਦੇ ਨੇ ਸੱਤਰ ਕੁ ਪੈਸੇ। ਪਿਛਲੇ ਐਮ ਆਰ ਐਫ ਦੇ ਨੇ ਵੀਰੇ ਨੱਬੇ ਪੈਸੇ ਟਾਇਰ, ਐਮ ਆਰ ਐਫ company ਦੇ ਨੱਬੇ ਪੈਸੇ ਟਾਇਰ ਨੇ ਪਿਛਲੇ। ਚੰਗਾ ਟਰੈਕਟਰ ਪੂਰਾ ਐਨ, ਪੰਜਾਬ ਦਾ ਨੰਬਰ ਆ, ਦੋ ਹਜ਼ਾਰ ਮਾਡਲ ਹੈ, ਇੰਜਨ ਗੇਅਰ ਦਾ ਓਕੇ ਆ ਜਮਾ। ਟਰੈਕਟਰ ਲੈਣ ਸਮੇਂ ਚਲਾ ਕੇ, ਬਾਹ ਕੇ, ਤਸੱਲੀ ਕਰਕੇ ਖਰੀਦ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਬਾਕੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਨੰਬਰ ਹੈ, ਸਾਰਾ ਜੈਨੂਅਨ ਟਰੈਕਟਰ ਛੱਤੀ ਤੀਹ ਫੋਰਡ, ਬਹੁਤ ਬਾਈਆਂ ਦਾ ਚਹੇਤਾ ਗਾ। ਇੰਜਨ ਗੇਅਰ ਦਾ ਟਰੈਕਟਰ ਪੂਰਾ ਓਕੇ ਦੀ ਰਿਪੋਰਟ। ਟਰੈਕਟਰ ਲੈਣ ਸਮੇਂ ਚਲਾ ਕੇ, ਬਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਦਿੱਕਤ ਨਹੀਂ। ਰੇਟ ਹੈਗਾ ਵੀਰੇ ਦੋ ਲੱਖ ਪਚਾਨਵੇਂ ਹਜ਼ਾਰ, ਦੋ ਲੱਖ ਪਚਾਨਵੇਂ ਹਜ਼ਾਰ ਟਰੈਕਟਰ ਦਾ ਰੇਟ ਹੈ। ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ, ਲੈਸ ਹੋ ਜਾਊਗਾ। ਏਰੀਆ ਸੰਗਰੂਰ। ਇਹ ਟਰੈਕਟਰ ਵੀਰੇ ਸੰਗਰੂਰ ਏਰੀਏ ਵਿੱਚ ਖੜ੍ਹਾ ਗਾ। ਮਾਲਕ ਵੀਰਾਂ ਜਿਹੜਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਬਾਰੇ ਹੋਰ ਗੱਲਬਾਤ ਪੁੱਛ ਸਕਦੇ ਹੋ। ਦੋ ਪਚਾਨਵੇਂ ਰੇਟ, ਬਾਕੀ ਮੌਕੇ 'ਤੇ ਲੈਸ ਹੋ ਜਾਊਗਾ। ਏਰੀਆ ਸੰਗਰੂਰ ਆ। ਸਾਰਾ ਚੰਗਾ ਟਰੈਕਟਰ ਪੂਰਾ ਐਨ। ਜਿਹੜੇ ਵੀ ਟਰੈਕਟਰ ਲੈਣਾ ਚਾਹੁੰਦੇ ਨੇ ਉਹ ਬਾਈਆਂ ਨਾਲ ਸੰਪਰਕ ਕਰ ਲਿਓ, ਉਹਨਾਂ ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਜੇ ਕੋਈ ਵੀਰ ਫੋਰਡ ਲੈਣ ਬਾਰੇ ਸੋਚ ਰਿਹਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਸਾਰੇ ਵੀਰਾਂ ਦਾ, ਮਿਲਦੇ ਆ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ ਨਾਲ।